ਤੁਹਾਨੂੰ ਮੇਰੀ ਬੇਨਤੀ ਹੈ ਕਿ ਜਦੋਂ ਇਹ ਉਮੀਦਵਾਰ ਆਉਂਦੇ ਆ, ਇਹਨਾਂ ਕੋਲ ਇਹਨਾਂ ਦਾ ਰਿਪੋਰਟ ਕਾਰਡ ਲਓ ਕਿ ਤੁਸੀਂ ਪੰਜਾਂ ਸਾਲਾਂ 'ਚ ਤੁਹਾਨੂੰ ਐਮਪੀ ਬਣਾਇਆ ਸੀ, ਤੁਹਾਡੀ ਸਰਕਾਰ ਰਹੀ ਹੈ, ਤੁਸੀਂ ਪੰਜਾਂ ਸਾਲਾਂ 'ਚ ਕੀ ਕੀਤਾ, ਪੰਜਾਂ ਸਾਲਾਂ 'ਚ ਅਜਨਾਲੇ ਹਲਕੇ ਲਈ ਕਿਹੜੇ ਕਿਹੜੇ ਕੰਮ ਕੀਤੇ ਆ, ਉਹ ਕੰਮ ਇਹਨਾਂ ਨੂੰ ਪੁੱਛੋ। ਕੰਮ ਪੁੱਛਣ ਤੋਂ ਬਾਅਦ ਫੇਰ ਵੋਟ ਪਾਓ। ਬੀਜੇਪੀ ਨੇ ਆਪਣਾ ਉਮੀਦਵਾਰ ਦਿੱਤਾ ਇੱਕ ਬਾਹਰੋਂ ਲਿਆ ਕੇ, ਅਮਰੀਕਾ ਤੋਂ ਲਿਆ ਕੇ, ਤਰਨਜੀਤ ਸਿੰਘ ਜੀ ਸੰਧੂ, ਉਹਨਾਂ ਨੂੰ ਅੰਮ੍ਰਿਤਸਰ ਦਾ ਲੋਕ ਸਭਾ ਦਾ ਉਮੀਦਵਾਰ ਜਿਹੜਾ ਬਣਾਇਆ। ਇਹ ਬੜੀ ਦੁੱਖ ਦੀ ਗੱਲ ਹੈ ਕਿ ਪਿਛਲੇ ਤੀਹ ਸਾਲਾਂ ਤੋਂ ਬੀਜੇਪੀ ਅੰਮ੍ਰਿਤਸਰ ਦੇ ਲੋਕਾਂ ਨਾਲ ਮਖੌਲ ਕਰਦੀ ਆ ਰਹੀ ਹੈ। ਕਦੀ ਬਾਹਰੋਂ ਲਿਆ ਕੇ ਸਿੱਧੂ ਸਾਹਿਬ ਨੂੰ ਦੇ ਦਿੱਤਾ, ਕਦੀ ਜੇਤਲੀ ਸਾਹਿਬ ਨੂੰ ਦੇ ਦਿੱਤਾ, ਕਦੀ ਪੁਰੀ ਸਾਹਿਬ ਨੂੰ ਦੇ ਦਿੱਤਾ, ਹੁਣ ਸੰਧੂ ਸਾਹਿਬ ਨੂੰ ਲੈ ਆਏ। ਔਰ ਜੋ ਚੀਜ਼ਾਂ ਅੱਜ ਸੰਧੂ ਹੋਰੀਂ ਬੋਲਦੇ ਆ, ਇਹੀ ਚੀਜ਼ਾਂ ਸਿੱਧੂ ਬੋਲਦਾ ਸੀਗਾ, ਜਦੋਂ ਸਾਡੀ ਸਰਕਾਰ ਆਊਗੀ ਅਸੀਂ ਸਟੇਡੀਅਮ ਬਣਾ ਦਾਂਗੇ, ਤੁਸੀਂ ਇੱਦਾਂ ਕਰ ਦਿਆਂਗੇ। ਫਿਰ ਜੇਤਲੀ ਸਾਹਿਬ ਕਹਿੰਦੇ ਸੀ ਕਿ ਮੈਂ ਮਿਨਿਸਟਰ ਬਣ ਜਾਣਾ, ਉਹ ਬਣ ਵੀ ਗਏ, ਉਹ ਵਿੱਤ ਮੰਤਰੀ ਬਣ ਗਏ ਹਿੰਦੁਸਤਾਨ ਦੇ, ਇੱਕ ਦੀਵਾਲੀ ਨਹੀਂ ਦਿੱਤੀ ਅੰਮ੍ਰਿਤਸਰ ਨੂੰ। ਫਿਰ ਪੁਰੀ ਸਾਹਿਬ ਕਹਿੰਦੇ ਸੀਗੇ ਕਿ ਸਾਨੂੰ ਵੋਟਾਂ ਪਾਓ, ਮੈਂ ਅੰਮ੍ਰਿਤਸਰ ਦਾ ਨਕਸ਼ਾ ਬਦਲ ਦੂੰਗਾ। ਮੁੜ ਕੇ ਪੁਰੀ ਸਾਹਿਬ ਨਹੀਂ ਆਏ। ਹੁਣ ਸੰਧੂ ਸਾਹਿਬ ਵੀ ਉਹੀ ਗੱਲਾਂ ਕਰ ਰਹੇ ਜਿਹੜੀਆਂ ਵੀਹ ਸਾਲ ਤੋਂ ਪੁਰਾਣੀਆਂ ਗੱਲਾਂ, ਜਿਹੜੀਆਂ ਵੀਹ ਸਾਲ ਤੋਂ ਪੁਰਾਣੀਆਂ ਗੱਲਾਂ ਜਿਹੜੀਆਂ ਜਿਹੜੀਆਂ ਸਿੱਧੂ ਸਾਹਿਬ ਕਰ ਰਹੇ ਸੀ, ਉਹ ਚੀਜ਼ਾਂ ਜਿਹੜੀਆਂ ਉਹ ਦੁਹਰਾ ਰਹੇ ਆ। ਸੋ ਅਸੀਂ ਆਪਣਾ ਰਿਪੋਰਟ ਕਾਰਡ ਵੀ, ਆਪਣੀ ਸਰਕਾਰ ਦਾ ਵੀ, ਤੁਹਾਨੂੰ ਪਤਾ ਕਿ ਜਦੋਂ ਬਾਈ ਤੋਂ ਪਹਿਲਾਂ ਅਸੀਂ ਪ੍ਰਚਾਰ ਕਰਦੇ ਸੀਗੇ, ਅਸੀਂ ਘਰ ਘਰ ਜਾਂਦੇ ਸੀਗੇ, ਅਸੀਂ ਕੰਧਾਂ ਦੇ ਨਾਅਰੇ ਲਿਖਦੇ ਸੀਗੇ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਜੀ ਨੂੰ। ਅਸੀਂ ਜਿਹੜੀਆਂ ਗਰੰਟੀਆਂ ਦਿੱਤੀਆਂ ਸੀਗੀਆਂ, ਅਸੀਂ ਸਭ ਤੋਂ ਪਹਿਲਾਂ ਗਰੰਟੀ ਦਿੱਤੀ ਸੀਗੀ ਕਿ ਜਿਹੜੀ ਬਿਜਲੀ ਹੈ, ਜਿੱਦਣ ਸਾਡੀ ਸਰਕਾਰ ਆ ਗਈ ਅਸੀਂ ਬਿਜਲੀ ਫ੍ਰੀ ਕਰਾਂਗੇ। ਅਸੀਂ ਦੂਜੀ ਗਰੰਟੀ ਦਿੱਤੀ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ। ਅੱਜ ਅੱਠ ਸੌ ਪੈਂਹਠ ਮੁਹੱਲਾ ਕਲੀਨਿਕ ਪੰਜਾਬ ਦੇ ਵਿੱਚ ਬਣ ਗਏ। ਅੱਜ ਬਿਜਲੀ ਸਭ ਲੋਕਾਂ ਨੂੰ ਫ੍ਰੀ ਮਿਲ ਰਹੀ ਹੈ। ਅਸੀਂ ਕੀ ਕਿਹਾ ਸੀਗਾ ਕਿ ਅਸੀਂ ਚੰਗੀ ਐਜੂਕੇਸ਼ਨ ਦਿਆਂਗੇ। ਅੱਜ ਸਵਾ ਸੌ ਤੋਂ ਵੱਧ ਸਕੂਲ ਆਫ ਐਮੀਨੈਂਸ ਜਿਹੜੇ ਉਹ ਬਣ ਰਹੇ, ਆਪਣਾ ਅਜਨਾਲੇ ਦੇ ਵਿੱਚ ਬਣ ਰਿਹਾ। ਔਰ ਅਸੀਂ ਕਿਹਾ ਸੀਗਾ ਕਿ ਜਦੋਂ ਅਸੀਂ ਆਏ ਅਸੀਂ ਸਰਕਾਰੀ ਨੌਕਰੀਆਂ ਦੇਵਾਂਗੇ। ਦੋ ਸਾਲ ਦੇ ਮਾਨ ਸਾਹਿਬ ਨੇ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ। ਅਸੀਂ ਕਹਿ ਕੇ ਆਏ ਸੀਗੇ ਕਿ ਜਦੋਂ ਅਸੀਂ ਆਏ ਅਸੀਂ ਜਿਹੜਾ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰਾਂਗੇ। ਔਰ ਅਸੀਂ ਕਹਿ ਕੇ ਆਏ ਸੀਗੇ ਕਿ ਬਾਰਡਰ ਦੇ ਉੱਤੇ ਜਿਹੜੇ ਸਾਡੇ ਜਵਾਨ ਸ਼ਹੀਦ ਹੁੰਦੇ ਆ ਉਹਨਾਂ ਨੂੰ ਇੱਕ ਕਰੋੜ ਰੁਪਈਆ ਜਿਹੜਾ ਦੇਵਾਂਗੇ। ਪਿਛਲੇ ਦੋ ਸਾਲਾਂ ਦੇ ਵਿੱਚ ਕਈ ਸਾਡੇ ਸ਼ਹੀਦ ਹੋਏ ਜਿਨ੍ਹਾਂ ਦੇ ਘਰੀਂ ਜਾ ਕੇ ਮਾਨ ਸਾਹਿਬ ਆਪ ਕਰੋੜ ਰੁਪਈਆ ਦੇ ਕੇ ਆਏ। ਔਰ ਅਸੀਂ ਕਿਹਾ ਸੀਗਾ ਕਿ ਪਾਣੀ ਦਾ ਲੈਵਲ ਜਿਹੜਾ ਬਹੁਤ ਜ਼ਿਆਦਾ ਥੱਲੇ ਚਲ ਗਿਆ, ਪੰਜਾਬ ਦਾ ਤਿੰਨ ਗੁਣਾ ਪਾਣੀ ਜਿਹੜਾ ਉਹ ਡਾਰਕ ਜ਼ੋਨ ਦੇ ਵਿੱਚ ਚਲ ਗਿਆ ਔਰ ਇਸ ਪਾਣੀ ਨੂੰ ਬਚਾਉਣ ਲਈ ਨਹਿਰੀ ਪਾਣੀ ਦੀ ਸਪਲਾਈ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਕਰਾਂਗੇ। ਮਾਨ ਸਾਹਿਬ ਦੀ ਸਰਕਾਰ ਨੇ ਪੂਰੇ ਪੰਜਾਬ ਦੇ ਵਿੱਚ ਨਹਿਰੀ ਪਾਣੀ ਜਿਹੜਾ ਪਹੁੰਚਾਇਆ। ਸਾਡੀ ਇੱਕ ਗਰੰਟੀ ਜਿਹੜੀ ਰਹਿੰਦੀ ਹੈ, ਜਿਹੜੀ ਸਾਡੀ ਮਾਵਾਂ ਤੇ ਭੈਣਾਂ ਦੀ ਗਰੰਟੀ ਹੈ, ਉਹ ਵੀ ਗਰੰਟੀ ਛੇਤੀ ਜਿਹੜੀ ਹੈ ਮਾਨ ਸਾਹਿਬ ਨੇ ਤੁਹਾਡੇ ਸਾਹਮਣੇ ਅਨਾਉਂਸ ਕੀਤਾ ਪਿਛਲੇ ਮਹੀਨੇ ਹੀ ਕਿ ਅਸੀਂ ਹੁਣ ਸਾਡਾ ਇੱਕੋ ਕੰਮ ਰਹਿ ਗਿਆ ਕਿ ਆਪਣੀਆਂ ਮਾਵਾਂ ਭੈਣਾਂ ਦੀ ਗਰੰਟੀ ਜਿਹੜੀ ਅਸੀਂ ਅਨਾਉਂਸ ਕੀਤੀ ਸੀਗੀ, ਉਹਨੂੰ ਅਸੀਂ ਪੂਰਾ ਕਰਾਂਗੇ। ਉਹ ਜਲਦੀ ਜਿਹੜੀ ਹੈ ਪੂਰਾ ਹੋਣ ਜਾ ਰਹੀ ਹੈ। ਸੋ ਜਦੋਂ ਤੁਸੀਂ ਵੋਟ ਪਾਉਣੀ ਹੈ, ਜੋ ਕੰਮ ਮਾਨ ਸਾਹਿਬ ਨੇ ਕੀਤੇ ਹੈ, ਜੋ ਕੰਮ ਮੈਂ ਜਾਤੀ ਤੌਰ ਤੇ ਕੀਤੇ ਹੈ, ਉਹਨਾਂ ਨੂੰ ਸਾਹਮਣੇ ਰੱਖਣਾ। ਸੋ ਅੱਜ ਬੀਜੇਪੀ ਦਾ ਜਦੋਂ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ, ਬੀਜੇਪੀ ਦਾ ਜਦੋਂ ਪੰਜਾਬ ਦੇ ਵਿੱਚ ਉਹਨਾਂ ਦੇ ਕੈਂਡੀਡੇਟਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ, ਬੀਜੇਪੀ ਨੇ, ਮੋਦੀ ਨੇ ਸੱਤ ਸੌ ਚਾਲੀ ਕਿਸਾਨ ਪੰਜਾਬ ਦੇ ਸ਼ਹੀਦ ਕਰਤੇ। ਸੱਤ ਸੌ ਚਾਲੀ ਕਿਸਾਨ, ਦੋ ਸਾਲ ਲਗਾਤਾਰ ਸੰਘਰਸ਼ ਹੋਇਆ, ਡੇਢ ਸਾਲ ਦਿੱਲੀ ਦੀਆਂ ਸੜਕਾਂ ਤੇ ਬੈਠੇ ਨੇ ਕਿਸਾਨ, ਅੱਜ ਵੀ ਸ਼ੰਭੂ ਬੈਰੀਅਰ ਤੇ ਬੈਠੇ ਆ, ਖਨੌਰੀ ਤੇ ਬੈਠੇ ਆ। ਵੀ ਤੁਸੀਂ ਕਿਸਾਨਾਂ ਨੂੰ ਮਾਰਦੇ ਹੋ।